ਤੁਹਾਨੂੰ ਡੀਮੋਟੀ ਕਰਨ ਵਾਲੇ ਵੀ ਤੁਹਾਡੇ ਪਿੰਡ ਵਾਲੇ ਹੁੰਦੇ ਨੇ। ਜੇ ਕਹਿੰਦੇ ਨਹੀਂ ਹੁੰਦੇ ਵੀ ਰੰਡੀ ਰੰਡ ਤਾਂ ਕੱਟ ਲੇ, ਉਂਗਲਾਂ ਵਾਲੇ ਨਹੀਂ ਕੱਟਣ ਦਿੰਦੇ, ਤਾਂ ਇਹ ਜਦੋਂ ਕੋਈ ਔਰਤ ਘਰੋਂ ਬਾਹਰ ਨਿਕਲਦੀ ਹੈ ਨਾ, ਇਹ ਗੱਲ ਉਹਦੇ ਨਾਲ ਹੁੰਦੀ ਹੁੰਦੀ ਹੈ। ਉਹਨੂੰ ਕੱਟਣ ਨਹੀਂ ਦਿੱਤਾ ਜਾਂਦਾ। ਜੇ ਉਹ ਆਪਦੇ ਘਰ ਵਾਸਤੇ ਕੁਝ ਕਰਨਾ ਚਾਹੁੰਦੀ ਹੈ, ਉਹਨੂੰ ਕਰਨ ਨਹੀਂ ਦਿੱਤਾ ਜਾਂਦਾ। ਜੇ ਉਹ ਬਾਹਰ ਨਿਕਲ ਕੇ ਨਾਮ ਕਮਾਉਣਾ ਚਾਹੁੰਦੀ ਹੈ, ਉਹਨੂੰ ਕਮਾਉਣ ਨਹੀਂ ਦਿੱਤਾ ਜਾਂਦਾ, ਹਨਾ? ਕਿਉਂਕਿ ਸਾਡੇ ਮਿੱਥ ਬਣੇ ਹੋਏ ਆ ਵੀ ਤੂੰ ਰੋਟੀ ਪਕਾਉਣ ਲਈ ਬਣੀ ਆ ਤਾਂ ਰੋਟੀ ਪਕਾ। ਵੀ ਜਦੋਂ ਔਰਤ ਲਈ ਹਰ ਗੱਲਾਂ ਕਾਸ਼ ਰਹਿ ਜਾਂਦੀਆਂ ਨੇ ਨਾ, ਫਿਰ ਉਹਦਾ ਆਪਣਾ ਕੋਈ ਆਕਾਸ਼ ਨਹੀਂ ਹੁੰਦਾ। ਤਾਂ ਇਹ ਚੀਜ਼ਾਂ ਨੇ ਵੀ ਤੁਸੀਂ ਕੁਝ ਕਰਨ ਦਾ ਮੌਕਾ ਤਾਂ ਦਿਓ, ਅਸੀਂ ਬਹੁਤ ਕੁਝ ਕਰ ਲੈਂਦੀਆਂ। ਤੇ ਅਸੀਂ ਉਹ ਸਾਬਿਤ ਵੀ ਕੀਤਾ ਸੀ। ਅਸੀਂ ਇੱਕ ਪਿੰਡਾਂ ਚੋਂ, ਇੱਕ ਘਰੇਲੂ ਔਰਤਾਂ, ਅਸੀਂ ਪਿੰਡਾਂ ਚੋਂ ਉੱਠ ਕੇ ਐਫਰਟ ਕਰ ਰਹੀਆਂ, ਤਾਂ ਅਸੀਂ ਇਵੈਂਟ ਕਰਵਾ ਰਹੀਆਂ ਅੱਜ ਤੇ ਸਾਡੇ ਸਕਸੈਸਫੁਲ ਜਾ ਰਹੇ ਨੇ। ਸਾਨੂੰ ਲੋਕ ਦੱਸਦੇ ਨੇ ਕਿ ਮੈਨੂੰ ਫਲਾਣੇ ਦਾ ਫੋਨ ਆਇਆ ਤੇ ਉਹ ਕਹਿ ਰਹੇ ਸੀ ਕਿ ਤੁਹਾਡੇ ਪਿੰਡ ਦੀਆਂ ਕੁੜੀਆਂ ਨੇ ਨਾ ਮਾਨਸਾ ਇਵੈਂਟ ਕੀਤਾ ਤੇ ਉਹਦੀਆਂ ਗੱਲਾਂ ਹੁੰਦੀਆਂ ਨੇ ਵੀ ਇੰਨਾ ਰਸ਼ ਇੱਕ ਔਰਤਾਂ ਲਈ, ਤੁਹਾਨੂੰ ਇੱਕ ਚਾਰ ਬੰਦੇ ਨਹੀਂ ਆਪਾਂ ਕਿਤੇ ਇਕੱਠੇ ਕਰ ਸਕਦੇ। ਤੇ ਮੈਨੂੰ ਲੱਗਦਾ ਵੀ ਅਸੀਂ ਉੱਥੇ 1000 ਬੰਦੇ ਦਾ ਇਕੱਠ ਕਰਤਾ ਤੇ ਸਾਨੂੰ ਤਾਂ ਰਿਜ਼ੋਰਟ ਵਾਲੇ ਕਹਿ ਰਹੇ ਸੀ ਕਿ ਮੈਡਮ ਇੰਨੇ ਲੋਕ, ਸਾਨੂੰ ਕੈਮਰੇ 'ਚ ਕੁਝ ਦਿਖ ਤੱਕ ਨਹੀਂ ਰਿਹਾ। ਫਿਰ ਅਸੀਂ ਕਿਹਾ ਵੀ ਤੁਸੀਂ ਭਾਈ ਸਾਨੂੰ ਔਰਤਾਂ ਸਮਝ ਕੇ ਅੰਡਰ ਐਸਟੀਮੇਟ ਕਰਤੇ, ਇਹ 'ਚ ਸਾਡੀ ਥੋੜਾ ਗਲਤੀ ਆ, ਸਾਨੂੰ ਤਾਂ ਪਤਾ ਸੀ ਰਸ਼।